ਤੇ ਸਾਡੇ ਨਾਲ ਸਟੂਡੀਓ ਦੇ ਵਿੱਚ ਹਾਜ਼ਰ ਨੇ ਡਾਕਟਰ ਜਗਮੇਲ ਸਿੰਘ ਜੀ ਭਾਠੂਆਂ, ਜੋ ਕਿ ਕੋਆਰਡੀਨੇਟਰ ਹਰੀ ਵਰਜੇਸ਼ ਕਲਚਰ ਫਾਊਂਡੇਸ਼ਨ ਦੇ। ਅਸੀਂ ਡਾਕਟਰ ਜਗਮੇਲ ਸਿੰਘ ਜੀ ਤੁਹਾਡਾ ਇੱਥੇ ਪਹੁੰਚਣ ਤੇ ਸਵਾਗਤ ਕਰਦੇ ਹਾਂ। ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸਾਖੀ ਦੇ ਵਿਸ਼ੇਸ਼ ਪੁਰਬ ਤੇ ਖਾਲਸਾ ਪੰਥ ਦੀ ਸਿਰਜਣਾ ਦਾ ਭਾਰਤੀ ਸੰਸਕ੍ਰਿਤੀ ਤੇ ਪ੍ਰਭਾਵ, ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਡਾਕਟਰ ਜਗਮੇਲ ਸਿੰਘ ਜੀ, ਸਭ ਤੋਂ ਪਹਿਲਾਂ ਇਸ ਵਿਸ਼ੇ ਨੂੰ ਜੇ ਦੇਖੀਏ ਤੇ ਵਿਸਾਖੀ ਦੀ ਗੱਲ ਉੱਭਰ ਕੇ ਆਉਂਦੀ ਹੈ। ਵਿਸਾਖੀ, ਵਿਸਾਖ ਹੈ ਕੀ? ਵਿਸਾਖੀ ਬਾਰੇ ਜੇ ਜਾਣਨਾ ਚਾਹੀਏ।
ਵਿਸਾਖੀ ਅਸਲ ਦੇ ਵਿੱਚ ਹਿੰਦੁਸਤਾਨ ਜਿਹੜਾ ਹੈ ਇਹ ਤਿਉਹਾਰਾਂ ਦਾ ਦੇਸ਼ ਮੰਨਿਆ ਜਾਂਦਾ ਹੈ। ਬਹੁਤ ਸਾਰੇ ਤਿਉਹਾਰ ਨੇ, ਪਰ ਵਿਸਾਖੀ ਦਾ ਜਿਹੜਾ ਤਿਉਹਾਰ ਹੈ ਇਹ ਹਿੰਦੁਸਤਾਨ ਦੇ ਵਿੱਚ ਇੱਕ ਖਾਸ ਮਹੱਤਵ ਰੱਖਦਾ ਹੈ। ਸੋ ਪੰਜਾਬ ਹੀ ਨਹੀਂ, ਪੰਜਾਬੀ ਸੱਭਿਆਚਾਰ ਦੇ ਵਿੱਚ ਜਦੋਂ ਆਪਾਂ ਵੇਖਦੇ ਹਾਂ, ਲਾਲਾ ਧਨੀ ਰਾਮ ਚਾਤਰਿਕ ਜੀ ਨੇ ਲਿਖਿਆ ਹੈ ਕਿ ਜਦੋਂ ਫਸਲ ਪੱਕ ਜਾਂਦੀ ਹੈ, ਉਹਨਾਂ ਨੇ ਇੱਕ ਆਪਣੀ ਕਵਿਤਾ ਲਿਖੀ ਹੈ ਕਿ ਮਾਰਦਾ ਦਮਾਮੇ ਜੱਟ ਮੇਲੇ ਆ ਗਿਆ। ਫਸਲ ਪੱਕਣ ਦੀ ਖੁਸ਼ੀ ਦੇ ਵਿੱਚ ਇਹ ਇੱਕ ਪਰੰਪਰਾ ਹੈ ਕਿ ਉਸ ਮੌਕੇ ਜਦੋਂ ਫਸਲ ਪੱਕਦੀ ਹੈ, ਕਿਸਾਨ ਹੈ ਜਿਹੜਾ ਬੜਾ ਖੁਸ਼ ਹੁੰਦਾ ਹੈ। ਉਹ ਸਾਹਾਂ ਦਾ, ਸਾਹੂਕਾਰਾਂ ਦਾ ਜਿਹੜਾ ਕਰਜ਼ਾ ਉਹਨੂੰ ਨਿਪਟਾ ਕੇ, ਆਪਣੀ ਫਸਲ ਨੂੰ ਸੰਭਾਲ ਕੇ, ਤੂੜੀ ਵਗੈਰਾ ਜਿਹੜੀ ਉਹਨੂੰ ਸੰਭਾਲ ਕੇ, ਫਿਰ ਕੱਛੇ ਬੰਝਲੀ ਮਤਲਬ ਲੈ ਕੇ ਉਹ ਮੇਲੇ ਦੇ ਵਿੱਚ ਜਾਂਦਾ, ਬੜੀ ਖੁਸ਼ੀ ਮਨਾਉਂਦਾ ਉੱਥੇ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ। ਸੋ ਇਸੇ ਰੂਪ ਦੇ ਵਿੱਚ ਕਿ ਫਸਲ ਦੇ ਪੱਕਣ ਤੋਂ ਬਾਅਦ ਇੱਕ ਉਤਸਵ ਇਹ ਪੂਰੇ ਸੰਸਾਰ ਦੇ ਵਿੱਚ ਮਿਲਦਾ ਹੈ। ਆਪਾਂ ਵੇਖਦੇ ਹਾਂ ਕਿ ਅਮਰੀਕਾ ਦੇ ਵਿੱਚ, ਚੀਨ ਦੇ ਵਿੱਚ ਤੇ ਹੋਰ ਬਹੁਤ ਸਾਰੇ ਜਿਹੜੇ ਦੇਸ਼ ਨੇ, ਮਿਸ਼ਰ ਦੇ ਵਿੱਚ ਪੁਰਾਣੀ ਜਿਹੜੀ ਸਭਿਅਤਾ ਹੈ, ਉੱਥੇ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਫਸਲਾਂ ਦੇ ਪੱਕਣ ਤੋਂ ਬਾਅਦ ਇਹ ਜਿਹੜਾ ਤਿਉਹਾਰ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ ਮਿਲਦਾ ਹੈ।
ਜੀ, ਇਹ ਤਾਂ ਹੋ ਗਈ ਆਰਥਿਕਤਾ ਤੇ ਸੱਭਿਆਚਾਰ ਦੀ ਗੱਲ। ਜੇ ਵਿਸਾਖੀ ਨੂੰ ਧਰਮ ਦੇ ਪੱਖ ਤੋਂ, ਸਿੱਖ ਧਰਮ ਦੇ ਪੱਖ ਤੋਂ ਦੇਖਿਆ ਜਾਵੇ ਤੇ ਸਿੱਖ ਧਰਮ ਵਿੱਚ ਵਿਸਾਖੀ ਦੀ ਕੀ ਵਿਸ਼ੇਸ਼ਤਾ?
ਸਿੱਖ ਧਰਮ ਦੀ ਜਿਹੜੀ ਵਿਸ਼ੇਸ਼ਤਾ ਹੈ ਤਲਵਿੰਦਰ ਸਿੰਘ ਜੀ, ਅਸਲ ਦੇ ਵਿੱਚ ਵਿਸਾਖੀ ਦਾ ਜਿਹੜਾ ਹੈ ਇੱਕ ਰਾਸ਼ਟਰੀ ਜਿਹੜੀ ਭਾਵਨਾ ਉਹਦੇ ਨਾਲ ਵੀ ਇੱਕ ਮਹੱਤਵ ਜੁੜਿਆ ਹੋਇਆ ਹੈ। ਸਿੱਖ ਧਰਮ ਦੇ ਵਿੱਚ ਗੁਰੂ ਅਮਰਦਾਸ ਜੀ ਦੇ ਸਮੇਂ ਤੋਂ ਹੀ ਇਹ ਜਿਹੜਾ ਉਤਸਵ ਹੈ ਇਸ ਨੂੰ ਮਨਾਉਣ ਦਾ ਜਿਹੜਾ ਹੈ ਸਾਨੂੰ ਪ੍ਰਮਾਣ ਮਿਲਦੇ ਨੇ ਇਤਿਹਾਸ ਦੇ ਵਿੱਚ। ਪਰੰਤੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 1699 ਦੀ ਵਿਸਾਖੀ ਨੂੰ ਖਾਲਸੇ ਦੀ ਸਿਰਜਣਾ ਕਰਕੇ ਇਹ ਜਿਹੜਾ ਉਤਸਵ ਹੈ ਇਸ ਨੂੰ ਇੱਕ ਨਵਾਂ ਰੂਪ ਦੇ ਦਿੱਤਾ। ਇਸ ਦਿਨ ਗੁਰੂ ਜੀ ਨੇ ਆਨੰਦਪੁਰ ਸਾਹਿਬ ਵਿਖੇ, ਕੇਸਗੜ੍ਹ ਵਿਖੇ ਇੱਕ ਤੰਬੂ ਲਗਾ ਕੇ ਬਹੁਤ ਸੋਹਣਾ ਦੀਵਾਨ ਸਜਾਇਆ। ਦੀਵਾਨ ਸਜਾ ਕੇ ਦੀਵਾਨ ਤੋਂ ਬਾਅਦ ਗੁਰੂ ਜੀ ਨੇ ਇੱਕ ਸੀਸ ਦੀ ਮੰਗ ਕੀਤੀ। ਸੀਸ ਦੀ ਮੰਗ ਜਦੋਂ ਕੀਤੀ ਤਾਂ ਸੀਸ ਦੀ ਮੰਗ ਤੇ ਪੰਜ ਪਿਆਰੇ ਗੁਰੂ ਜੀ ਨੂੰ ਸੀਸ ਦੇਣ ਵਾਸਤੇ ਉੱਥੇ ਹਾਜ਼ਰ ਹੋਏ। ਜਦੋਂ ਪੰਜ ਪਿਆਰੇ ਸੀਸ ਦੇਣ ਵਾਸਤੇ ਹਾਜ਼ਰ ਹੋਏ, ਆਪਾਂ ਸੰਖੇਪ ਦੇ ਵਿੱਚ ਗੱਲ ਕਰ ਰਹੇ ਹਾਂ, ਗੁਰੂ ਜੀ ਨੇ ਉਹਨਾਂ ਨੂੰ ਆਪਣੇ ਗਲੇ ਦੇ ਨਾਲ ਲਾਇਆ ਤੇ ਸੰਗਤ ਨੂੰ ਕਿਹਾ ਕਿ ਇਹ ਸਾਡੇ ਪੰਜ ਪਿਆਰੇ ਨੇ।
ਜੀ।
ਤਾਂ ਫਿਰ ਉਹਨਾਂ ਨੂੰ ਉੱਥੇ ਖੰਡੇ ਬਾਟੇ ਦਾ ਇੱਕ ਅੰਮ੍ਰਿਤ ਤਿਆਰ ਕਰਕੇ, ਜਲ ਦੇ ਵਿੱਚ ਪਤਾਸੇ ਪਾ ਕੇ, ਪੰਜਾਂ ਬਾਣੀਆਂ ਦਾ ਪਾਠ ਕਰਕੇ ਅੰਮ੍ਰਿਤ ਛਕਾਇਆ ਤੇ ਖੁਦ ਉਹਨਾਂ ਪੰਜਾਂ ਪਿਆਰਿਆਂ ਤੋਂ ਆਪ ਵੀ ਗੁਰੂ ਸਾਹਿਬਾਨ ਨੇ ਅੰਮ੍ਰਿਤ ਦੀ ਦਾਤ ਲਈ। ਸੋ ਇਸ ਤਰ੍ਹਾਂ ਸਿੱਖ ਧਰਮ ਦੇ ਵਿੱਚ ਇਹ ਜਿਹੜਾ ਉਤਸਵ ਹੈ, ਇਸ ਦਾ ਜਿਹੜਾ ਸੰਬੰਧ ਹੈ ਉਹ ਖਾਲਸੇ ਦੇ ਜਨਮ ਦੇ ਨਾਲ ਹੈ।
ਜੀ, ਜੇ ਵੇਖਿਆ ਜਾਵੇ, ਤੁਸੀਂ ਜਿਵੇਂ ਪਹਿਲੋਂ ਗੱਲ ਕੀਤੀ ਹੈ ਵਿਸਾਖੀ ਤੇ ਖਾਲਸਾ ਪੰਥ ਦੀ ਸਾਜਣਾ, ਇਹਦਾ ਸੰਬੰਧ ਰਾਸ਼ਟਰੀ ਚੇਤਨਾ ਨਾਲ ਕਿਵੇਂ ਜੋੜਿਆ ਜਾ ਸਕਦਾ ਹੈ? ਰਾਸ਼ਟਰੀ ਚੇਤਨਾ ਕਿਵੇਂ ਆਈ ਹੈ?
ਰਾਸ਼ਟਰੀ ਚੇਤਨਾ, ਤਲਵਿੰਦਰ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਜਿਹੜੇ ਪੰਜ ਪਿਆਰੇ ਸਾਜੇ ਨੇ ਉਹਨਾਂ ਪੰਜ ਪਿਆਰਿਆਂ ਦੇ ਵਿੱਚ ਆਪਾਂ ਵੇਖਦੇ ਹਾਂ ਕਿ ਉਹ ਸਾਰੇ ਹਿੰਦੁਸਤਾਨ ਦੇ ਵੱਖੋ ਵੱਖਰੇ ਪ੍ਰਦੇਸ਼ਾਂ ਤੋਂ ਆਏ ਨੇ।
ਜੀ, ਜੀ।
ਭਾਈ ਦਇਆ ਰਾਮ ਜੀ ਨੇ ਜਿਹੜੇ ਕਿ ਇੱਕ ਖੱਤਰੀ ਨੇ, ਲਾਹੌਰ ਤੋਂ ਆਏ ਨੇ। ਧਰਮਦਾਸ ਜੀ ਨੇ ਜਿਹੜੇ ਕਿ ਉਹ ਜੱਟ ਨੇ, ਦਿੱਲੀ ਤੋਂ ਆਏ ਨੇ। ਮੋਹਕਮ ਚੰਦ ਜੀ ਛੀਂਬਾ ਬਰਾਦਰੀ ਦੇ ਨੇ ਤੇ ਉਹ ਦਵਾਰਕਾ ਤੋਂ ਨੇ। ਸਾਹਿਬ ਚੰਦ ਜੀ ਨੇ, ਉਹ ਵਿਦਰ ਤੋਂ ਨੇ। ਤੇ ਇਸੇ ਤਰ੍ਹਾਂ ਹਿੰਮਤ ਰਾਏ ਜੀ ਨੇ ਜਿਹੜੇ ਉਹ ਕਿ ਝੇਵਰ ਬਰਾਦਰੀ ਦੇ ਵਿੱਚੋਂ ਨੇ, ਉਹ ਜਗਨਨਾਥਪੁਰੀ ਤੋਂ ਗੁਰੂ ਸਾਹਮਣੇ ਸੀਸ ਭੇਟ ਕਰਨ ਵਾਸਤੇ ਹਾਜ਼ਰ ਹੋਏ ਨੇ। ਸੋ ਇੱਕ ਪ੍ਰਕਾਰ ਦਾ ਉੱਥੇ ਸਾਰੀਆਂ ਜਾਤਾਂ ਦੇ ਲੋਕ ਇਕੱਠੇ ਹੋ ਰਹੇ ਨੇ, ਪੂਰਾ ਹਿੰਦੁਸਤਾਨ ਇੱਕ ਮੰਚ ਤੇ ਇਕੱਠਾ ਹੋ ਰਿਹਾ ਹੈ ਤੇ ਖਾਲਸੇ ਦਾ ਜਨਮ ਹੁੰਦਾ ਹੈ।
ਜੀ
ਤੇ ਖਾਲਸੇ ਦਾ ਜਨਮ ਕਿਸ ਵਾਸਤੇ ਹੁੰਦਾ ਹੈ? ਰਾਸ਼ਟਰ ਦੀ ਸੇਵਾ ਵਾਸਤੇ, ਸਮਾਜ ਦੇ ਸੁਧਾਰ ਵਾਸਤੇ।
ਜੀ, ਜੀ।
ਸੋ ਇਸ ਤਰ੍ਹਾਂ ਬਹੁਤ ਸਾਰੇ ਵਿਦਵਾਨ ਨੇ, ਡਾਕਟਰ ਗੋਕਲ ਚੰਦ ਨਾਰੰਗ ਜੀ ਨੇ ਤਾਂ ਇੱਥੋਂ ਤੱਕ ਲਿਖਿਆ ਹੈ ਕਿ ਭਾਰਤ ਦੀ ਆਜ਼ਾਦੀ ਦੇ ਲਈ, ਭਾਰਤ ਦੀ ਸੁਤੰਤਰਤਾ ਦੇ ਲਈ ਸਭ ਤੋਂ ਪਹਿਲਾ ਜਿਹੜਾ ਵੱਡਾ ਕਦਮ ਹੈ ਵਿਵਸਥਿਤ ਰੂਪ ਦੇ ਵਿੱਚ, ਉਹ ਖਾਲਸੇ ਦੀ ਸਿਰਜਣਾ ਹੈ।
ਜੀ, ਜੀ।
ਖਾਲਸੇ ਦੀ ਸਿਰਜਣਾ ਤੋਂ ਬਾਅਦ ਹਿੰਦੁਸਤਾਨੀਆਂ ਦੇ ਵਿੱਚ ਇੱਕ ਜਿਹੜੀ ਰਾਸ਼ਟਰ ਦੀ ਭਾਵਨਾ ਹੈ, ਰਾਸ਼ਟਰੀ ਚੇਤਨਾ ਹੈ, ਉਹ ਬੜੀ ਪ੍ਰਚੰਡ ਰੂਪ ਦੇ ਵਿੱਚ ਬਹੁਤ ਹੀ ਦ੍ਰਿੜ ਹੋ ਕੇ ਅੱਗੇ ਫਿਰ ਦੇਸ਼ ਦੀ ਸੇਵਾ ਵਾਸਤੇ ਆਪਾਂ ਉਸਦੇ ਪ੍ਰਮਾਣ, ਉਸਦੇ ਨਤੀਜੇ ਵੇਖ ਰਹੇ ਹਾਂ।
ਜੀ, ਜੀ, ਉਹੀ ਗੱਲ ਕਰੀਏ ਕਿ ਉਹਨਾਂ ਨੇ ਦੇਸ਼ ਦੀ ਸੇਵਾ ਲਈ ਜੋ ਜਜ਼ਬਾ, ਜੋ ਅੰਦਰ ਦ੍ਰਿੜਤਾ, ਉਹ ਖਾਲਸੇ ਦੀ ਸਾਜਨਾ ਤੋਂ ਮਿਲੀ, ਜੋ ਅਣਖ ਜਿਹੜੀ ਦੇਸ਼ ਨੂੰ ਆਜ਼ਾਦੀ ਤੱਕ ਲੈ ਕੇ ਗਈ, ਇੱਕ ਆਜ਼ਾਦ ਰਹਿਣ ਦਾ ਹੌਸਲਾ ਗੁਰੂ ਸਾਹਿਬ ਨੇ ਦਿੱਤਾ। ਜੇ ਇਹੀ ਗੱਲ ਆਪਾਂ ਰਾਸ਼ਟਰੀ ਏਕਤਾ ਤੋਂ ਬਾਅਦ ਦੇਖੀਏ ਕਿ ਸਿੱਖ ਧਰਮ ਦਾ ਜਿਹੜਾ ਸਾਜਣਾ ਹੈ, ਇਹਦਾ ਮਹੱਤਵ ਕੀ ਸੀਗਾ? ਮੁੱਖ ਰੂਪ 'ਚ ਇਹ ਕਹਿ ਸਕਦੇ ਹਾਂ ਕਿ ਉਹ ਏਕਤਾ ਸੀ ਜਾਂ ਕੋਈ ਵੱਖਰਾ ਖਾਲਸਾ ਪੰਥ ਦਾ ਕੋਈ ਧਰਮ ਨੂੰ ਉਜਾਗਰ ਕਰਨਾ ਸੀ ਜਾਂ ਕੁਝ ਹੋਰ ਸੀ?
ਅਸਲ ਦੇ ਵਿੱਚ ਖਾਲਸੇ ਦੀ ਜਿਹੜੀ ਸਿਰਜਣਾ ਹੈ, ਆਪਾਂ ਜੇਕਰ ਇਸ ਦੇ ਪਿਛੋਕੜ ਵੱਲ ਜਾਈਏ ਤਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਹੀ ਸਾਨੂੰ ਇਹ ਜਿਹੜਾ ਖਾਲਸਾ ਹੈ ਸੰਗਠਿਤ ਰੂਪ ਦੇ ਵਿੱਚ ਆਪਣਾ ਜਿਹੜਾ ਕਿ ਖਾਲਸੇ ਦਾ ਜਨਮ ਹੋਇਆ ਹੈ ਇਸ ਦੇ ਜਿਹੜੇ ਬੀਜ ਨੇ ਆਪਾਂ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਹੀ ਮਿਲ ਜਾਂਦੇ ਨੇ, ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਜੀ ਆਖਦੇ ਨੇ, "ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ।"
ਜੀ, ਜੀ,
ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਹੋਈ ਹੈ, ਜ਼ੁਲਮ ਹੋਇਆ, ਜ਼ਬਰ ਹੋਇਆ। ਉਸ ਜ਼ਬਰ ਤੋਂ ਬਾਅਦ ਛੇਵੇਂ ਪਾਤਸ਼ਾਹ ਨੇ, ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਨੇ ਦੋ ਕਿਰਪਾਨਾਂ ਪਹਿਨ ਲਈਆਂ ਨੇ, ਮੀਰੀ ਦੀ ਤੇ ਪੀਰੀ ਦੀ।
ਜੀ ਜੀ
ਤੇ ਉਸ ਮੌਕੇ ਇਤਿਹਾਸ ਦੇ ਵਿੱਚ ਸਾਨੂੰ ਪ੍ਰਮਾਣ ਮਿਲਦੇ ਨੇ ਕਿ ਗੁਰੂ ਕੇ ਸਿੱਖਾਂ ਨੇ ਜ਼ਬਰ ਜ਼ੁਲਮ ਦੇ ਵਿਰੁੱਧ, ਅਨਿਆਏ ਦੇ ਵਿਰੁੱਧ ਯੁੱਧ ਵੀ ਲੜੇ ਨੇ।
ਜੀ ਜੀ
ਸੋ ਇਸ ਤਰ੍ਹਾਂ ਜਿਹੜੇ ਉਸ ਤੋਂ ਬਾਅਦ ਵੀ ਗੁਰੂ ਸਾਹਿਬਾਨ ਹੋਏ ਨੇ, ਉਹਨਾਂ ਦੇ ਵਿੱਚ ਵੀ ਇਹ ਜਿਹੜੀ ਭਾਵਨਾ ਹੈ ਕਿ ਜ਼ਬਰ ਜ਼ੁਲਮ ਦੇ ਖਿਲਾਫ ਖੜੇ ਹੋਣਾ।
ਜੀ।
ਹੌਲੀ ਹੌਲੀ ਜੇਕਰ ਆਪਾਂ ਵੇਖਦੇ ਹਾਂ ਤੇ ਖਾਲਸੇ ਦਾ ਜਿਹੜਾ ਹੈ ਇਤਿਹਾਸ, ਇਹ 2.5 ਸਦੀਆਂ ਦੇ ਪਿਛੋਕੜ ਦੇ ਵਿੱਚ ਸਾਨੂੰ ਨਜ਼ਰ ਆਉਂਦਾ ਹੈ। ਪਰੰਤੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 1699 ਦੀ ਵਿਸਾਖੀ ਦੇ ਦਿਨ ਇਸ ਨੂੰ ਇੱਕ ਨਵਾਂ ਰੂਪ ਦੇ ਦਿੱਤਾ, ਜਿਹੜਾ ਕਿ ਹਿੰਦੁਸਤਾਨ ਦੇ ਵਿੱਚ ਕਿਤੇ ਵੀ ਵੇਖਣ ਨੂੰ ਨਹੀਂ ਮਿਲਿਆ।
ਜੀ।
ਤਾਂ ਗੁਰੂ ਜੀ ਨੇ ਜਿਹੜਾ ਕਿ ਮੁੱਖ ਸਿਧਾਂਤ ਹੈ ਖਾਲਸੇ ਲਈ, ਉਹ ਇਹ ਹੈ ਕਿ ਜਦੋਂ ਸਾਰੇ ਹੀਲੇ ਵਰਤ ਕੇ ਕੋਈ ਵੀ ਹੀਲਾ ਕਾਮਯਾਬ ਨਾ ਹੋਵੇ, ਕਿਸੇ ਜ਼ੁਲਮ ਨੂੰ, ਜ਼ਬਰ ਨੂੰ ਠੱਲ ਪਾਉਣ ਵਾਸਤੇ ਉਸ ਮੌਕੇ ਕਿਰਪਾਨ ਚੁੱਕਣੀ ਜਿਹੜੀ ਹੈ ਉਹ ਖਾਲਸੇ ਦਾ ਇੱਕ ਹੱਕ ਬਣ ਜਾਂਦਾ ਹੈ, ਫਰਜ਼ ਬਣ ਜਾਂਦਾ ਹੈ, ਇਹ ਉਸ ਦਾ ਅਧਿਕਾਰ ਹੈ।
ਜੀ,
ਪਰੰਤੂ ਇਹ ਜਿਹੜੀ ਕਿਰਪਾਨ ਹੈ, ਇਹ ਜ਼ਬਰ ਜ਼ੁਲਮ ਕਰਨ ਵਾਸਤੇ ਨਹੀਂ ਹੈ, ਇਹ ਜ਼ਬਰ ਜ਼ੁਲਮ ਨੂੰ ਰੋਕਣ ਵਾਸਤੇ ਹੈ।
ਜੀ, ਜੀ। ਜੇ ਵੇਖਿਆ ਜਾਵੇ, ਇੱਕ ਪਾਸੇ ਗੱਲ ਕੀਤੀ ਜਾਂਦੀ ਹੈ ਗੁਰੂ ਨਾਨਕ ਸਾਹਿਬ ਦੀ, ਦੂਜੇ ਪਾਸੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੀ। ਗੁਰੂ ਨਾਨਕ ਸਾਹਿਬ ਨੇ ਕਦੀ ਤਲਵਾਰ ਨਹੀਂ ਉਠਾਈ ਪ੍ਰੈਕਟੀਕਲ ਰੂਪ 'ਚ ਜੇ ਗੱਲ ਕਰੀਏ, ਤੇ ਦੂਜੇ ਪਾਸੇ ਗੁਰੂ ਸਾਹਿਬ ਨੇ ਜੰਗਾਂ, ਗੁਰੂ ਗੋਬਿੰਦ ਸਿੰਘ ਜੀ ਨੇ ਜੰਗਾਂ ਲੜੀ। ਕੀ ਉਹ ਵਿਚਾਰਧਾਰਾ ਗੁਰੂ ਨਾਨਕ ਸਾਹਿਬ ਦੀ ਜੋ ਸੀ ਉਹੀ ਸੀ, ਜਾਂ ਉਹ ਵਿਚਾਰਧਾਰਾ ਨੂੰ ਨਵਾਂ ਰੂਪ ਜਾਂ ਬਦਲ ਦਿੱਤਾ ਗਿਆ?
ਅਸਲ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੀ ਬਾਣੀ ਦੇ ਵਿੱਚ ਆਪਾਂ ਵੇਖਦੇ ਹਾਂ, ਗੁਰੂ ਨਾਨਕ ਦੇਵ ਜੀ ਦੀ ਬਾਣੀ ਦੇ ਵਿੱਚ ਜਿਹੜੀ ਵਿਦਰੋਹੀ ਸੁਰ ਹੈ, ਉਸ ਮੌਕੇ ਬਾਬਰ ਹਿੰਦੁਸਤਾਨ ਤੇ ਚੜ੍ਹ ਕੇ ਆਇਆ, ਬਾਬਰ ਦੇ ਖਿਲਾਫ ਗੁਰੂ ਨਾਨਕ ਦੇਵ ਜੀ ਨੇ ਲਿਖਿਆ।
ਜੀ, ਜੀ,
ਜੇਕਰ ਵੇਖਿਆ ਜਾਵੇ ਕਿਸੇ ਇੰਨੇ ਵੱਡੇ ਮਹਾਰਾਜੇ ਦੇ ਖਿਲਾਫ ਲਿਖਣਾ, ਕਿਸੇ ਫਕੀਰ ਵੱਲੋਂ ਲਿਖਿਆ ਜਾਣਾ, ਇਹ ਬਹੁਤ ਵੱਡੀ ਇੱਕ ਕ੍ਰਾਂਤੀ ਵਾਲੀ ਇਨਕਲਾਬ ਦੀ ਗੱਲ ਹੈ।
ਜੀ,
ਸੋ ਵਿਦਰੋਹੀ ਜਿਹੜੀ ਸੁਰ ਹੈ ਉਹ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਹੀ ਵੇਖਣ ਨੂੰ ਮਿਲਦੀ ਹੈ। ਤੇ ਇਹ ਜਿਹੜੀਆਂ ਪੰਕਤੀਆਂ ਨੇ, ਜਾਓ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ।
ਜੀ,
ਸੋ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੋਹਾਂ ਦੀ ਵਿਚਾਰਧਾਰਾ ਦੇ ਵਿੱਚ ਕੋਈ ਫਰਕ ਨਹੀਂ ਹੈ, ਇਹ ਉਹੀ ਵਿਚਾਰਧਾਰਾ ਦੀ ਇੱਕ ਨਿਰੰਤਰਤਾ ਹੈ।
ਜੀ।
ਜਿਹੜਾ ਆਰੰਭ ਗੁਰੂ ਨਾਨਕ ਦੇਵ ਜੀ ਨੇ ਕੀਤਾ ਸੀ, ਉਹੀ ਜਿਹੜਾ ਪੂਰਨ ਮਨੁੱਖ ਹੈ ਜਿਸ ਦੀ ਸਿਰਜਣਾ ਆਪਣਾ ਹੁੰਦੀ ਗਈ ਦਸਾਂ ਗੁਰੂਆਂ ਸਾਹਿਬਾਨਾਂ ਦੇ ਸਮੇਂ 'ਚ, ਉਹ ਫਿਰ ਖਾਲਸੇ ਦੇ ਰੂਪ ਦੇ ਵਿੱਚ ਉਹ ਸੰਪੂਰਨ ਹੋਇਆ।
ਜੀ।